ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ, ਤਾਂ ਸਾਨੂੰ 2-4 ਮਿੰਟ ਦੀ ਵੀਡੀਓ ਬਣਾ ਕੇ ਜਾਂ 5-7 ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ।
ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋਗੇ Harmeet Combine ਵਿਕਾਊ ਆ, 2022 ਮਾਡਲ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਆ ਮਸ਼ੀਨ ਦੀ। ਡਿਸਪੋਜ਼ਲ ਇੰਜਨ ਦੇ ਨਾਲ ਆ ਮਸ਼ੀਨ, ਬਿਲਕੁਲ ਸਾਰੀ ਓਕੇ ਆ। ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਸਾਰਾ ਮਸ਼ੀਨ ਦਾ ਓਰੀਜਨਲ। ਰੰਗ ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਸਾਰੀਆਂ ਬੈਰਿੰਗਾਂ ਦੀ, ਬੈਲਟਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਸਾਰੀ ਮਸ਼ੀਨ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਆ। 2022 ਮਾਡਲ ਆ ਜੀ, ਡਿਸਪੋਜ਼ਲ ਇੰਜਨ ਦੇ ਨਾਲ ਆ। 17 ਲੱਖ ਰੁਪਏ ਡਿਮਾਂਡ ਆ ਬਾਈ ਹੋਰਾਂ ਦੀ, ਬਾਕੀ ਮੌਕੇ ਤੇ ਬਣਦਾ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਨੇ ਮਸ਼ੀਨ ਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਆ ਜਾਂ ਮਸ਼ੀਨ ਦੇ ਬਾਰੇ ਤੁਸੀਂ ਕੋਈ ਵੀ ਗੱਲਬਾਤ ਕਰਨੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਕੋਈ ਵੀ ਗੱਲਬਾਤ ਕਰਨੀ ਆ ਜਾਂ ਮਸ਼ੀਨ ਦੇ ਬਾਰੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ। 2022 ਮਾਡਲ ਆ, ਮੌਕੇ ਤੇ ਬਣਦਾ ਮਾਣ ਤਾਣ ਹੋ ਜਾਊਗਾ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਸਾਰਾ ਮਸ਼ੀਨ ਦਾ ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ। ਵੀਡੀਓ ਨੂੰ ਜਿੱਥੇ ਵੀ ਦੇਖ ਰਹੇ ਹੋ, ਸ਼ੇਅਰ ਕਰ ਦਿਓ। ਬਾਕੀ ਸਾਰੀ ਮਸ਼ੀਨ ਬਿਲਕੁਲ ਓਕੇ ਆ ਜੀ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ subscribe. ਬਹੁਤ ਬਹੁਤ ਧੰਨਵਾਦ ਜੀ।